ਨਸ਼ੇ ਨਾਲ ਅੱਖਾਂ ਹੋਣ ਲਾਲ ਰੱਖਦਾ, ਕੰਮ ਧੰਦਾ ਕਰੇ ਨਾ ਕਿਤਾਬ ਚੁੱਕਦਾ। ਨਸ਼ੇ ਨਾਲ ਅੱਖਾਂ ਹੋਣ ਲਾਲ ਰੱਖਦਾ, ਕੰਮ ਧੰਦਾ ਕਰੇ ਨਾ ਕਿਤਾਬ ਚੁੱਕਦਾ। ਮਾੜਿਆਂ ਹਾਲਾਤਾਂ ਦਾ ਸ਼ਿਕਾਰ ਹੋ ਗਿਆ, ਮਾੜਿਆਂ ਹਾਲਾਤਾਂ ਦਾ ਸ਼ਿਕਾਰ ਹੋ ਗਿਆ। ਮੁੰਡਾ ਬਾਪੂ ਦੀ ਸਮਝ ਵਿੱਚੋਂ ਬਾਹਰ ਹੋ ਗਿਆ, ਮੁੰਡਾ ਬਾਪੂ ਦੀ ਸਮਝ ਵਿੱਚੋਂ ਬਾਹਰ ਹੋ ਗਿਆ। ਪਤਾ ਲੱਗ ਗਿਆ? ਇਹ ਮਾਂ-ਬਾਪ ਸੋਚਦੇ ਨੇ ਵੀ ਸਾਡੀ ਸਮਝ ਤੋਂ ਬਾਹਰ ਹੈ। ਅਗਲਾ ਇੱਕ ਇੱਕ ਪੈਰਾ ਹੀ ਸੁਣਾਊਂ, ਪੂਰਾ ਨਹੀਂ ਸੁਣਾਉਂਦਾ, ਪੂਰਾ ਤਾਂ ਫਿਰ ਆਪਾਂ ਕਿਤੇ ਬਹੁਤ ਟਾਈਮ ਲੱਗ ਜਾਊਗਾ। ਬੁੱਢਾ ਬਾਪੂ ਖੇਤਾਂ ਵਿੱਚ ਨੱਕੇ ਮੋੜਦਾ, ਪੁੱਤਰ ਜਵਾਨ ਡੱਕਾ ਵੀ ਨਹੀਂ ਤੋੜਦਾ। ਬੁੱਢਾ ਬਾਪੂ ਖੇਤਾਂ ਵਿੱਚ ਨੱਕੇ ਮੋੜਦਾ, ਪੁੱਤਰ ਜਵਾਨ ਡੱਕਾ ਵੀ ਨਹੀਂ ਤੋੜਦਾ। ਬੜਾ ਸਮਝਾਇਆ, ਬੜਾ ਸਮਝਾਇਆ, ਆਇਆ ਨਹੀਂ ਉਹ ਚਾਲ ਤੇ। ਨਵੇਂ ਮੁੰਡੇ ਨਸ਼ਿਆਂ ਨੇ ਜਮੀ ਗਾਲ ਤੇ, ਨਵੇਂ ਮੁੰਡੇ ਨਸ਼ਿਆਂ ਨੇ ਜਮੀ ਗਾਲ ਤੇ। ਦਾਰੂ ਪੀਣ ਗੋਲੀਆਂ ਤੇ ਖਾਣ ਜਰਦਾ, ਦਾਰੂ ਪੀਣ ਗੋਲੀਆਂ ਤੇ ਖਾਣ ਜਰਦਾ। ਕੋਈ ਮੁੰਡਾ ਘਰੋਂ ਭੋਰਾ ਵੀ ਨਹੀਂ ਡਰਦਾ। ਦਾਰੂ ਪੀਣ ਗੋਲੀਆਂ ਤੇ ਖਾਣ ਜਰਦਾ, ਕੋਈ ਮੁੰਡਾ ਘਰੋਂ ਭੋਰਾ ਵੀ ਨਹੀਂ ਡਰਦਾ। ਕਾਗਜ਼ਾਂ ਦੇ ਵਾਂਗੂ ਲੱਖਾਂ ਨੋਟ ਜਾਲਦਾ, ਕਾਲਜਾਂ ਕਾਗਜ਼ਾਂ ਦੇ ਵਾਂਗੂ ਲੱਖਾਂ ਨੋਟ ਜਾਲਦਾ। ਨਵੇਂ ਮੁੰਡੇ ਨਸ਼ਿਆਂ ਨੇ ਜਮੀ ਗਾਲ ਤੇ, ਨਵੇਂ ਮੁੰਡੇ ਨਸ਼ਿਆਂ ਨੇ ਜਮੀ ਗਾਲ ਤੇ। ਹੁਣ ਬੇਬੇ ਦਾ ਕੀ ਹਾਲ ਹੈ? ਬੇਬੇ ਕੰਨੀ ਦੇਖ ਲਿਆ ਕਰੋ। ਬੁੱਢੀ ਬੇਬੇ ਬੱਚੇ ਅ, ਬੁੱਢੀ ਬੇਬੇ ਮੱਝੀਆਂ ਨੂੰ ਪੱਠੇ ਪਾਉਂਦੀ ਐ, ਭਾਂਡਾ ਟੀਂਡਾ ਸਾਂਭ ਰੋਟੀਆਂ ਪਕਾਉਂਦੀ ਐ। ਬੁੱਢੀ ਬੇਬੇ ਬੁੱਢੀ ਬੇਬੇ ਮੱਝੀਆਂ ਨੂੰ ਪੱਠੇ ਪਾਉਂਦੀ ਐ, ਭਾਂਡਾ ਟੀਂਡਾ ਸਾਂਭ ਸਭ ਰੋਟੀਆਂ ਪਕਾਉਂਦੀ ਐ। ਬੜਾ ਦੁਖੀ ਹੋਈ, ਬੜਾ ਦੁਖੀ ਹੋਈ ਆਪਣੇ ਉਹ ਲਾਲ ਤੇ। ਨਵੇਂ ਮੁੰਡੇ ਨਵੇਂ ਮੁੰਡੇ ਨਸ਼ਿਆਂ ਨੇ ਜਮੀ ਗਾਲ ਤੇ, ਨਵੇਂ ਮੁੰਡੇ ਨਸ਼ਿਆਂ ਨੇ ਜਮੀ ਗਾਲ ਤੇ। ਬਸ। ਸਾਡੇ।